ਉੱਧਰ ਦੀ ਠੀਕ ਹੈ, ਗੁਰਮੇਲ ਵਰਗੇ ਆਪਾਂ ਸਾਰੇ ਇਕੱਠੇ ਹੀ ਆ।
ਆਲੇ ਦੇ ਭੱਜੀ ਹੋਣੀ ਆ ਸਾਰੇ ਪਾੜੇ ਮੁੰਡੇ ਸਾਰੇ ਬਾਂਗਰੀ ਆ ਨਾ,
ਉਹ ਵੀ ਸਾਰੇ ਬਾਂਗਰਾ ਭੈਣ ਉਹਨਾਂ ਦੀ ਮੇਰੇ ਹਿਸਾਬ ਨਾਲ ਸੱਤਰ ਅੱਸੀ ਕਿੱਲੇ ਤਿੰਨਾਂ ਘਰਾਂ ਦੀ ਆ, ਸੱਤਰ ਕਿੱਲੇ ਪੈਲੀ ਉਹਨਾਂ ਦੀ ਵੀ ਆ।
ਬਾਂਗਰੀ ਆ ਸਾਰੀ ਜ਼ਮੀਨ।
ਕਿੱਥੇ ਆ ਯਾਰ ਆਪਣੇ?
ਵਧੀਆ ਜੀ ਵੀਡੀਓ ਬਣਾ ਕੇ ਸਿੱਟੀ ਇੱਕ।
ਬਣਾ ਦੂ ਫੇਰ ਨਾ ਵੀਡੀਓ ਬਣਾ ਦੂ, ਨਾ ਕਰ। ਤਿੰਨ ਵਜੇ ਤੋਂ ਬਾਅਦ ਲਈ ਵੀਡੀਓ, ਤਿੰਨ ਵਜੇ ਤੋਂ ਬਾਅਦ ਲਈ ਵੀਡੀਓ, ਹੈ ਨਾ?
ਹੂੰ।
ਕਿਹਦੀ ਫੋਟੋ ਆਈ ਨਹੀਂ?
ਆ ਗਈ, ਪਾਤੀ ਸੀ ਮੈਂ ਦੁਬਾਰਾ।
ਨਹੀਂ ਯਾਰ, ਆਈ ਆ ਫੋਟੋ ਕਿਉਂ ਨਹੀਂ ਆਈ?
ਨਹੀਂ, ਉਹ ਫੋਟੋ ਉਹਨੇ ਦੂਜੀ ਸਾਈਡ ਜੀ ਤੋਂ ਖਿੱਚਤੀ।
ਆ ਸੀ।
ਪੁਲ ਤੇ ਪਹਿਲੇ ਤਾਂ ਪੂਰੇ ਸੀ ਜਿਹੜੇ, ਉਹ ਤਾਂ ਪੱਟ ਲਿਆਂਦੇ, ਉਹਨਾਂ ਦੇ ਪੱਕੇ ਟੈਂਟ ਲਾਏ, ਪੱਕੇ ਐ ਬਣਾਏ ਜੰਗਲੇ, ਉੱਥੇ ਬੈਠੇ ਆ।
ਉਹ ਜਿਹੜੇ ਵਿਚਾਲੇ ਉਹ ਰਹਿੰਦੇ ਆ, ਵਿਚਾਲੇ ਆ।
ਹਾਂ, ਜਿਹੜੇ ਵਿਚਾਲੇ ਗਾਂਹ ਵਾਲੇ ਜਿਹੜੇ ਉਰਲੇ ਤਾਂ ਖਿੱਚ ਜਾਂਦੇ, ਜਿਹੜੇ ਜਿਹੜੇ ਆ ਲਾਏ ਸੀ ਦੂਜੇ, ਉਹ ਤਾਂ ਖਿੱਚ ਲੈਂਦੇ ਸੀ। ਹਾਂ, ਉਹ ਜਿਹੜੇ ਹੁਣ ਉਹ ਜਾਲੀ ਦੇ ਅੰਦਰ ਬੈਠੇ ਆਏ, ਉਹਦੇ ਉੱਤੇ ਵੀ ਚਾਦਰਾਂ ਪਾਈਆਂ ਵਾ, ਛੱਤ ਦੇ ਵਿੱਚ ਬੈਠੇ ਆ।
ਨਹੀਂ, ਉਹ ਵਿਚਾਲੇ ਜਿਹੇ ਜਿਹੜੇ ਪਿਛਲੀ ਵਾਰੀ ਸਭ ਤੋਂ ਪਹਿਲਾਂ ਆਪਾਂ ਤੇਰਾਂ ਨੂੰ ਚੱਲਿਆ।
ਉਹ ਉਹ ਔਰੇ ਨਿਹੰਗ ਸਿੰਘ ਆ ਉਹ ਸਾਹਮਣੇ। ਇਹ ਤਾਂ ਆਪਣੇ ਇਹ ਤਾਂ ਆਪਣੇ ਆ।
ਨਹੀਂ, ਇਹ ਤਾਂ ਆਪਣੇ ਆ।
ਜਿਹਨੂੰ ਜਿਹੜੇ ਫੌਜ ਆ, ਜਿਹੜੇ ਪਰੇ ਉਹ ਵੇ ਤੰਬੂ ਦੇ ਉਹਨਾਂ ਦੇ ਟੈਂਟ ਲੱਗਾ, ਉਹ ਵਿੱਚ ਆ ਜਾਲੀ ਦੇ ਅੰਦਰ ਬੈਠੇ ਹੁਣ।
ਨਹੀਂ, ਪੁਲ ਦੇ ਲਾਸਟ ਤੇ, ਲਾਸਟ ਪੁਲ ਦੇ।
ਹਾਂ, ਪੁਲ ਦੇ ਵਿਚਾਲੇ।
ਉਹ ਵੇਖੋ ਸਾਹਮਣੇ ਦੇ।
ਸਾਹਮਣੇ ਲੈ, ਉਹ ਵੇਖੋ, ਉਹ ਸਾਹਮਣੇ।
ਉਹ ਦੇਖਿਆ ਨੂੰ ਅਸੀਂ ਵੇਖਿਆ ਹੈ, ਪਰ ਮੈਂ ਕਿਹਾ ਵੀ ਜਿਹੜਾ ਇੱਕ ਜਦੋਂ ਆਪਾਂ ਪਿਛਲੀ ਵਾਰੀ ਪੱਟਿਆ ਉਹ ਪੱਟਦੇ ਦੂਜੇ ਵਾਲੇ?
ਉਹ ਪੱਟਦੇ ਸੀ। ਉਹ ਲਿਆਂਦੇ ਸਾਰੇ। ਅੱਛਾ ਅੱਛਾ। ਉਹ ਲਿਖ ਕੇ ਭੇਜਣੇ ਸਾਰਾ ਕੁਛ।
ਜਿੱਥੇ ਮਰਜ਼ੀ ਤੇਰੇ ਫਿਰ ਵੇਖੋ, ਜੋ ਮਰਜ਼ੀ ਵੇਖੋ।
ਫਿਰ ਤਰੋ, ਕੋਈ ਗੱਲ ਨਹੀਂ।
ਅਜੇ ਰੋਕੇ ਹੋਏ ਆ, ਆਪਣੇ
ਹਾਂ, ਇਕੱਠੇ ਕਰਕੇ ਤੋਰ।
ਹਾਂ, ਪਕੜ ਜਾਣਾ ਸਮੱਸਿਆ ਰਹਿਣਾ, ਜਦੋਂ ਕਹਿਣਗੇ ਉਦੋਂ ਜਾਵਾਂਗੇ। ਕੀ ਇਹਦਾ ਬ੍ਰਹਮ ਕੀ?
ਇਹ ਬਹਿਸ ਹੋ ਨਹੀਂ ਦੇਣੇ ਜੋ ਚੱਲੀਏ ਪਿੰਡ।
ਲੀਵਰ ਨੂੰ ਮੇਰਾ ਨੁਕਸਾ ਪਈ।
ਇਹ ਇਹ ਜਿਹੜੀ ਉਹ ਖੇਤਾਂ 'ਚ ਆਪਣੇ ਕੱਸੀ ਵਾਲੇ ਵਾਹਣਾਂ 'ਚ
ਹਾਂ, ਆਮ ਹੀ ਖੜੀ ਆ। ਮੇਰੇ ਕੋਲ ਖਾਲ ਬਹੁਤ ਸੀ, ਹੁਣ ਤਾਂ ਖੈਰ ਉਹ ਖਾਲ ਤੇ ਬਹੁਤ ਖੜੀ ਆ, ਨੰਬਰਦਾਰ ਦੇ ਪੱਕੇ ਖਾਲ ਤੇ ਬਹੁਤ ਖੜੀ ਹੈ।
ਕੱਲਾ ਕੱਲਾ ਮਰ ਨਾ ਖਾਓ, ਇਕੱਠੇ ਹੋ ਕੇ ਅੱਗੇ ਆਓ। ਸੈਂਟਰ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਘਰ ਚੋਂ ਕੋਈ ਜ਼ਿਆਦਾ ਬੰਦੇ ਹੋਣੇ ਲੇਕਿਨ ਤੇ ਤੇਰਾਂ ਹਜ਼ਾਰ ਤੇ ਇੱਕ ਲੱਖ ਵੀਹ ਹਜ਼ਾਰ
ਉਹ ਸਾਢੇ ਦਸ ਚਾਰ ਹੀ ਇੱਕ ਆ ਗਏ, ਹੁਣ ਚਾਰ ਦੀ ਵਾਰੀ ਲੱਗ ਗਈ ਤੇ ਚਾਰ ਹੋਰ ਆਉਣੇ ਆ, ਬਾਰਾਂ ਬਾਰਾਂ ਜਾਣੇ।
ਨਹੀਂ ਨਹੀਂ, ਪਿੰਡ ਕੰਮ ਹੋਏਗਾ।
ਬੱਤੀ ਸੌ ਰੁਪਏ ਲੈਣਾ, ਲੈਣ ਜਾਣਾ, ਮੁੜ ਕੇ ਫੰਡ ਪਿੰਡਾਂ 'ਚ ਪਿਆ ਵਾ। ਬਾਕੀ ਬਾਕੀ ਪਿੰਡਾਂ 'ਚ।
ਉਹਨਾਂ ਦਾ ਜਦੋਂ ਛੱਬੀ ਨੂੰ ਕੀਤੀ ਆਪਾਂ ਕਾਦੀਆਂ ਰੈਲੀ, ਉਹਦੇ ਤਾਂ ਹੁਣ ਕੋਈ ਖਰਚਾ ਕਰਦੇ ਆ, ਉਹਦੇ ਸਾਡੇ ਕੋਲ ਥੋੜਾ ਦੁਬਾਰਾ ਲੈਂਦੇ ਆ।
ਹਾਂਜੀ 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 ਉਹਨਾਂ ਉਹ ਚਲਾਉਣਾ।
ਜੋ ਉਹਨਾਂ ਨੇ ਕਰਨਾ, ਪਰ ਜੇ ਇਹਨਾਂ ਨੂੰ ਵੀ ਦੇਣਾ, ਪੰਜਾਬ ਨੂੰ ਵੀ ਉਹਨਾਂ ਚੰਦਾ ਦੇਣਾ ਸਾਡੇ ਜ਼ੋਨ ਨੇ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀਓ, ਆਓ ਸਭ ਤੋਂ ਪਹਿਲਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਦਿੱਤਾ ਹੋਇਆ ਨਾਰਾ ਉੱਚੀ ਆਵਾਜ਼ ਵਿੱਚ ਬੁਲੰਦ ਕਰੀਏ। ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਜਿਸ ਤਰ੍ਹਾਂ ਤੁਸੀਂ ਛੇ ਦਸੰਬਰ ਨੂੰ ਇੱਕ ਸੌ ਇੱਕ ਕਿਸਾਨਾਂ ਦਾ ਜਥਾ ਦਿੱਲੀ ਵੱਲ ਨੂੰ ਕੂਚ ਕਰਨ ਵਾਸਤੇ ਭੇਜਿਆ, ਉਸੇ ਤਰ੍ਹਾਂ ਅੱਠ ਦਸੰਬਰ ਨੂੰ ਦੂਜਾ ਜਥਾ ਰਵਾਨਾ ਹੋਇਆ ਔਰ ਫੋਰਮਾਂ ਦੇ ਫੈਸਲੇ ਦੇ ਮੁਤਾਬਕ ਅੱਜ ਤੀਸਰਾ ਜਥਾ ਜਥਾ ਇੱਕ ਸੌ ਇੱਕ ਕਿਸਾਨਾਂ ਦਾ ਉਹ ਬਾਰਾਂ ਵਜੇ ਇੱਥੋਂ ਸਟੇਜ ਤੋਂ ਰਵਾਨਗੀ ਕੀਤੀ ਜਾਵੇਗੀ। ਸੋ ਮੈਂ ਪਹਿਲਾਂ ਹੀ ਬੇਨਤੀ ਕਰ ਦੇਵਾਂ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਕਿ ਜਿਹੜੇ ਪਿੱਛੇ ਜਿੰਨਾ ਵੀ ਮੀਡੀਆ ਕਰਮਚਾਰੀ ਜਾਂ ਉਹਨਾਂ ਦੀ ਓਬੀ ਵੈਨ ਆਉਂਦੀ ਆ ਤੇ ਬਿਲਕੁਲ ਕਿਤੇ ਵੀ ਰੋਕੀ ਨਾ ਜਾਵੇ। ਅੱਜ ਦੇ ਮੀਡੀਆ ਇੰਚਾਰਜ ਸਰਦਾਰ ਤੇਜਵੀਰ ਸਿੰਘ ਜੀ ਪੰਜੋਖੜਾ ਸਾਹਿਬ ਤੋਂ, ਕਿਸਾਨ ਆਗੂ ਭਾਰਤੀ ਕਿਸਾਨ ਯੂਨੀਅਨ ਸ਼ਹੀਦ ਭਗਤ ਸਿੰਘ ਹਰਿਆਣਾ, ਉਹ ਆ ਤੀਸਰੇ ਜਥੇ ਦੇ ਵਿੱਚ ਲਗਾਤਾਰ ਮੀਡੀਆ ਦੇ ਇੰਚਾਰਜ ਹੈਗੇ ਨੇ, ਉਹ ਸਾਰਾ ਮੀਡੀਆ ਜਿਹੜਾ ਉਹ ਕਵਰ ਕਰਨਗੇ। ਅੱਜ ਦੀ ਰੈਸਕਿਊ ਟੀਮ ਦੇ ਇੰਚਾਰਜ ਸਰਦਾਰ ਸੁਵਿੰਦਰ ਸਿੰਘ ਜੀ ਮਸਾਣੀਆਂ, ਕਿਸਾਨ ਆਗੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਗੁਰਧਿਆਨ ਸਿੰਘ ਜੀ ਜੋ ਸੂਬਾ ਆਗੂ ਭਟੇੜੀ ਕਲਾਂ, ਬੀਕੇਯੂ ਭਟੇੜੀ ਕਲਾਂ, ਡਾਕਟਰ ਕੰਵਰ ਦਲੀਪ ਸਿੰਘ ਜੀ, ਪਰਮਜੀਤ ਸਿੰਘ ਜੀ ਭੱਲਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਜਿਹੜੇ ਰੈਸਕਿਊ ਦੇ ਇੰਚਾਰਜ ਹੋਣਗੇ, ਔਰ ਵਲੰਟੀਅਰ ਇੰਚਾਰਜ ਸਰਦਾਰ ਚਮਕੌਰ ਸਿੰਘ ਜੀ ਸੁਮਾਨਵਾਲਾ, ਮੀਤ ਪ੍ਰਧਾਨ ਬੀਕੇਯੂ ਬਹਿਰਾਮਕੇ, ਸਰਦਾਰ ਜੰਗ ਸਿੰਘ ਜੀ ਭਟੇੜੀ, ਸੂਬਾ ਪ੍ਰਧਾਨ ਬੀਕੇਯੂ ਭਟੇੜੀ, ਬਲਦੇਵ ਸਿੰਘ ਜੀ ਬੱਗਾ, ਕਿਸਾਨ ਆਗੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਸਰਦਾਰ ਜਸਵੀਰ ਸਿੰਘ ਜੀ ਬੇਦੀ ਸਾਹਿਬ, ਕਿਸਾਨ ਆਗੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਸਰਦਾਰ ਬਲਕਾਰ ਸਿੰਘ ਜੀ ਬੈਂਸ ਸਾਹਿਬ ਔਰ ਗੁਰਦੀਪ ਸਿੰਘ ਜੀ ਭਾਟੀ ਸਾਹਿਬ, ਇਹ ਅੱਜ ਦੇ ਵਲੰਟੀਅਰ ਇੰਚਾਰਜ ਨੇ। ਔਰ ਸਟੇਜ ਦੇ ਸੱਜੇ ਤੇ ਖੱਬੇ ਜਿੰਨੇ ਵੀ ਵਲੰਟੀਅਰ ਸਾਹਿਬਾਨ।
ਸ਼ਹੀਦਾਂ ਤੁਹਾਡੀ ਸੋਚ ਤੇ, ਸ਼ਹੀਦਾਂ ਤੁਹਾਡੀ ਸੋਚ ਤੇ।
ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਦੋਨਾਂ ਫੋਰਮਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਦੋਨਾਂ ਫੋਰਮਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਤੇ ਗੋਲੀਆਂ ਚਲਾਉਣ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਤੇ ਗੋਲੀਆਂ ਚਲਾਉਣ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਰੇ ਵੀਰਾਂ ਨੂੰ ਬੇਨਤੀ ਹੈ, ਨਾਲ ਦੇ ਵਿੱਚ ਐਂਟਰੀ ਕਰ ਲੈਣ ਤੇ ਬਾਕੀ ਕੋਈ ਵੀ ਭਰਾ ਦਾ ਨਾਮ ਨਾ ਹੋਵੇ ਉੱਧਰ ਪੰਜਾਬ ਦੇ ਵਿੱਚ ਐਂਟਰੀ ਨਾ ਕਰੇ।
ਪਿੱਛੇ ਮੁੜ ਗਿਆ।
ਜਿਹੜੇ ਮੂਹਰੇ ਜਾਣਗੇ।
ਆ ਗਏ।
ਥੋੜਾ ਜਾਣਗੇ, ਠੀਕ ਹੈ।
ਆਸਰਾ ਲੈ ਕੇ ਕਿਹੜਾ ਕੋਹਾਂਗਾ।
ਇੱਧਰੋਂ ਦੱਸਾਂ ਕੀ ਕਹਿੰਦੇ ਆ ਨਾ ਵੀ ਤੁਰ ਕੇ ਆ ਜਾਓ। ਕਾਰ ਨੇ ਖਾਲਣਾ ਵਿੱਚ ਹੁਣ ਇੱਧਰ ਹੋਇਆ ਰਾਹ ਬੰਦ, ਹੁਣ ਟਾਂਡੇ ਵੀ ਤੇ ਥੋੜਾ ਜਾਣਾ ਆਪਾਂ।